ਫਗਵਾੜਾ ਦੇ ਕੇ ਜੀ ਰਿਜੋਰਟ ਵਿਖੇ ਐਮਪੀ ਡਾਕਟਰ ਰਾਜਕੁਮਾਰ ਚੱਬੇਵਾਲ ਦੇ ਬਣਨ ਤੇ ਧੰਨਵਾਦ ਸਮਾਰੋਹ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਪਾਰਟੀ ਵਰਕਰਾਂ ਤੇ ਸਪੋਰਟਰਾਂ ਦਾ ਡਾਕਟਰ ਰਾਜਕੁਮਾਰ ਚੱਬੇਵਾਲ ਨੇ ਧੰਨਵਾਦ ਕੀਤਾ ਅਤੇ ਦਲਜੀਤ ਰਾਜੂ ਨੇ ਫਗਵਾੜਾ ਨੂੰ ਜ਼ਿਲ੍ਹਾ ਬਣਾਉਣ ਦੀ ਮੰਗ ਕੀਤੀ। ਇਸ ਮੌਕੇ ਤੇ ਮੋਹਲਾ ਗੋਬਿੰਦਪੁਰਾ ਦੇ ਰਵੀ ਅਤੇ ਭਗਤਪੁਰਾ ਤੋਂ ਮਹਿਲਾ ਵਿੰਗ ਨੇ ਇਲਾਕੇ ਦੀਆਂ ਮੰਗਾਂ ਸਬੰਧੀ ਮੰਗ ਪੱਤਰ ਦਿੱਤਾ। ਦੇਖੋ ਪੱਤਰਕਾਰਾਂ ਦੇ ਸਵਾਲਾਂ ਦੇ ਜਵਾਬ ਵਿੱਚ ਕੀ ਕਿਹਾ ਡਾਕਟਰ ਰਾਜਕੁਮਾਰ ਚੱਬੇਵਾਲ ਨੇ, ਕੀ ਦਿੱਤੇ ਜਵਾਬ, ਦੇਖੋ ਫਗਵਾੜਾ ਐਕਸਪ੍ਰੈਸ ਨਿਊਜ਼ ਤੋਂ ਵਿਨੋਦ।
ਆਪਣੇ ਬੜੇ ਵੀਰ ਐਮਪੀ ਸਾਹਿਬ ਨੂੰ ਦੱਸਣਾ ਚਾਹੂੰਗਾ ਵੀ ਇਸ ਇਲੈਕਸ਼ਨ ਦੇ ਵਿੱਚ ਜਿਹੜੀ ਗੋਬਿੰਦਪੁਰਾ ਦੇ ਇਸ ਜਿੱਤ ਦੇ ਵਿੱਚ ਤੁਹਾਡਾ ਬਹੁਤ ਬੜਾ ਯੋਗਦਾਨ ਪਾਇਆ ਤੇ ਇੱਕ ਲੜਾਈ ਲੜੀ ਸੀ, ਜਿਨ੍ਹਾਂ ਨੇ ਸਾਡੇ ਸ਼ਮਸ਼ਾਨ ਘਾਟ ਦੇ ਰਸਤੇ ਬੰਦ ਕੀਤੇ, ਸਕੂਲਾਂ ਦੇ ਰਸਤੇ ਬੰਦ ਕੀਤੇ, ਉਹ ਘਰ ਬੈਠੇ ਨੇ ਤੇ ਜਿਹਨਾਂ ਕੋਲ ਨੇ ਉਹ ਅੱਜ ਸਾਡੇ ਸਾਹਮਣੇ ਆਏ। ਮੈਂ ਬੇਨਤੀ ਆ ਕਿ ਤੁਸੀਂ ਇਹ ਸਾਡੇ ਜਿਹੜੇ ਮੰਗ ਪੱਤਰ ਜਿਹੜਾ ਇਹ ਜਿਹੜੇ ਰਸਤੇ ਸਾਡੇ ਖੁਲਵਾਈ ਜਾਣ, ਜਦ ਸਾਡਾ ਅੰਡਰਪਾਸ ਨਹੀਂ ਬਣਦਾ।
ਹੁਣ ਮੈਂ ਬੇਨਤੀ ਕਰਦਾ ਮਹਿਲਾ ਵਿੰਗ ਨੇ, ਉਹਨਾਂ ਨੇ ਵੀ ਕੋਈ ਮੰਗ ਪੱਤਰ ਦੇਣਾ ਹੋਵੇ।
ਇੱਕੋ ਬੇਨਤੀ ਕਰਨੀ ਹੈ ਡਾਕਟਰ ਸਾਹਿਬ, ਤੁਸੀਂ ਮੈਂਬਰ ਪਾਰਲੀਮੈਂਟ ਬਣ ਗਏ ਆ, ਮੁੱਖ ਮੰਤਰੀ ਦੇ ਤੁਸੀਂ ਰਾਈਟ ਹੈਂਡ ਆ। ਇੱਕੋ ਹੀ ਗੱਲ ਬੇਨਤੀ ਆ ਵੀ ਫਗਵਾੜੇ ਨੂੰ ਜ਼ਿਲ੍ਹਾ ਬਣਾ ਦਿਓ। ਇਹ ਤੁਸੀਂ ਜ਼ਰੂਰ ਗੱਲ ਕਰਨੀ ਹੈ ਜਾ ਕੇ ਵੀ ਫਗਵਾੜੇ ਨੂੰ ਜ਼ਿਲ੍ਹਾ ਬਣਾਉਣਾ, ਕਿਉਂਕਿ ਜਿਹੜੀ 2027 ਦੀ ਇਲੈਕਸ਼ਨ ਹੋਣੀ ਹੈ ਨਾ, ਤੇ ਲੋਕਾਂ ਨੇ ਸਾਡੇ ਕੋਲ ਵੀ ਪੁੱਛਣਾ ਵੀ ਤੁਸੀਂ ਵਾਅਦਾ ਕੀਤਾ ਸੀ। ਫਗਵਾੜੇ ਨੂੰ ਜ਼ਿਲ੍ਹਾ ਬਣਾ ਦਿਓ। ਡਿਵੈਲਪਮੈਂਟ ਵੱਲੋਂ ਨਾ ਮਾਨ ਸਾਹਿਬ ਨੇ ਕੋਈ ਕਸਰ ਛੱਡੀ ਆ, ਨਾ ਤੁਸੀਂ ਛੱਡਣੀ ਆ। ਜਿੰਨੇ ਪੈਸੇ ਤੁਹਾਨੂੰ ਮਿਲਣੇ ਆ, ਸਾਨੂੰ ਉਹਦੇ ਵਿੱਚੋਂ ਹਿੱਸਾ ਸਾਡਾ ਫਗਵਾੜੇ ਦਾ ਦੇ ਦਿਓ ਬਸ। ਜਿੰਨੇ ਵੀ ਵਰਕਰ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਕਿਉਂਕਿ ਗਰਮੀ ਦਾ ਮੌਸਮ ਆ, ਮੈਂ ਬਹੁਤੀਆਂ ਗੱਲਾਂ ਨਹੀਂ ਕਰਨੀਆਂ। ਤੁਹਾਡਾ ਸਾਰਿਆਂ ਦਾ ਫਿਰ ਮੈਂ ਇੱਕ ਇੱਕ ਕਦਮ ਜਿਹੜਾ ਚੱਲਿਆ, ਤੁਸੀਂ ਮਿਹਨਤ ਕੀਤੀ ਹੈ ਤੁਰ ਕੇ ਜਾਂ ਬੂਥਾਂ ਤੇ ਬੈਠ ਕੇ ਜਾਂ ਵੋਟਰਾਂ ਨੂੰ ਘਰੋਂ ਘਰੋਂ ਜਾ ਕੇ, ਸਾਰਿਆਂ ਦਾ ਇੱਕ ਇੱਕ ਕਦਮ ਚੱਲਿਆ ਜਿਹੜਾ ਸਿਰ ਮੱਥੇ ਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਖਾਸ ਤੌਰ ਤੇ ਮੇਰੀਆਂ ਭੈਣਾਂ ਦਾ, ਜਿਨ੍ਹਾਂ ਨੇ ਡੋਰ ਟੂ ਡੋਰ ਕੀਤਾ ਹੈ। ਇੰਨੀ ਗਰਮੀ ਦੇ ਵਿੱਚ ਬੱਚਿਆਂ ਨੂੰ, ਆਪਣੇ ਘਰ ਪਰਿਵਾਰ ਨੂੰ ਛੱਡ ਕੇ ਡੋਰ ਟੂ ਡੋਰ ਕੀਤਾ, ਜਿੰਨੇ ਵੀ ਵਰਕਰਾਂ ਨੇ ਕੀਤਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਹੁਸ਼ਿਆਰਪੁਰ ਲੋਕ ਸਭਾ ਹਲਕੇ ਤੋਂ ਆਮ ਆਦਮੀ ਪਾਰਟੀ ਦੀ ਵੱਡੀ ਜਿੱਤ ਤੋਂ ਬਾਅਦ ਇਹ ਪਲੇਠਾ ਸਮਾਗਮ ਸੀ, ਧੰਨਵਾਦ ਸਮਾਗਮ ਸੀ। ਔਰ ਇਸ ਧੰਨਵਾਦ ਸਮਾਗਮ ਦੇ ਵਿੱਚ ਜਿੱਥੇ ਸੱਚੇ ਪਾਤਸ਼ਾਹ ਵਾਹਿਗੁਰੂ ਦਾ ਸ਼ੁਕਰਾਨਾ ਕੀਤਾ ਗਿਆ, ਉੱਥੇ ਹੀ ਸਾਡੇ ਸਾਥੀਆਂ ਦਾ, ਸਾਡੇ ਵਰਕਰ ਸਾਹਿਬਾਨਾਂ ਦਾ, ਜਿਨ੍ਹਾਂ ਨੇ ਦਿਨ ਰਾਤ ਇੱਕ ਕੀਤਾ, ਉਹਨਾਂ ਦਾ ਧੰਨਵਾਦ। ਔਰ ਸਾਡੇ ਇਸ ਹਲਕੇ ਦੇ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ ਜੀ, ਰਾਜੂ ਜੀ ਔਰ ਸਾਡੇ ਜ਼ਿਲ੍ਹੇ ਦੇ ਇੰਚਾਰਜ ਭੈਣ ਲਲਿਤ ਸਕਲਾਨੀ ਜੀ, ਸਮੁੱਚਾ ਸੰਗਠਨ, ਸਾਡੀਆਂ ਭੈਣਾਂ, ਸਾਡਾ ਮਹਿਲਾ ਵਿੰਗ, ਯੂਥ ਵਿੰਗ ਔਰ ਬਲਾਕ ਪ੍ਰਧਾਨ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਅੱਜ ਧੰਨਵਾਦ ਕੀਤਾ ਗਿਆ। ਵੱਖ-ਵੱਖ ਪਿੰਡਾਂ ਤੋਂ ਸਾਡੇ ਸਰਪੰਚ ਸਾਹਿਬਾਨ ਆਏ, ਪੰਚਾਇਤ ਮੈਂਬਰ ਸਾਹਿਬਾਨ ਆਏ, ਸੈਕਟਰੀ ਸਾਹਿਬਾਨ ਆਏ। ਸੋ ਅੱਜ ਸਾਰਿਆਂ ਦਾ ਇਹ ਸ਼ੁਕਰਾਨੇ ਦਾ ਪ੍ਰੋਗਰਾਮ ਸੀ ਔਰ ਵਾਕਿਆ ਹੀ ਇਹ ਜਿਹੜੀ ਜਿੱਤ ਹੈ, ਇਹ ਇੱਕ ਇਤਿਹਾਸਕ ਜਿੱਤ ਹੈ, ਕਿਉਂਕਿ ਇਸ ਜਿੱਤ ਦੇ ਵਿੱਚ ਖਾਸੀਅਤ ਇਹ ਹੈ ਕਿ ਨਾਰਮਲੀ ਜਿੱਥੋਂ ਉਮੀਦਵਾਰ ਲੜਦਾ ਉਹ ਜਿੱਤਦਾ ਜ਼ਰੂਰ ਹੈ। ਸੋ ਇੱਥੋਂ ਬੀਜੇਪੀ ਦਾ ਉਮੀਦਵਾਰ ਸੀ, ਲੜੇ, ਪਰ ਹੈਰਾਨੀ ਦੀ ਗੱਲ ਇਹ ਕਿ ਇੱਥੋਂ ਤੀਸਰੇ ਨੰਬਰ ਤੇ ਆਏ। ਸੋ ਸਾਡੇ ਸਾਥੀਆਂ ਦਾ ਬਹੁਤ ਵੱਡੀ ਮਿਹਨਤ ਹੈ, ਬਹੁਤ ਵੱਡਾ ਯੋਗਦਾਨ ਹੈ, ਜਿਹਦੇ ਕਰਕੇ ਅੱਜ ਫਗਵਾੜੇ ਦੇ ਵਿੱਚ, ਫਗਵਾੜਾ ਅਸੈਂਬਲੀ ਦੇ ਵਿੱਚ ਵੱਡੀ ਜਿੱਤ ਹੋਈ ਹੈ ਔਰ ਇਸ ਦੀ ਬਦੌਲਤ ਜਿਹੜੀ ਹੈ ਪੂਰਾ ਹੁਸ਼ਿਆਰਪੁਰ ਲੋਕ ਸਭਾ ਦੇ ਵਿੱਚ ਕਰੀਬ 45,000 ਦੀ ਜਿੱਤ ਦੇ ਨਾਲ ਜਿਹੜਾ ਅਸੀਂ ਜਿੱਤਿਆ। ਮੈਂ ਸਮਝਦਾ ਕਿ ਬੀਜੇਪੀ ਦਾ, ਬਾਕੀ ਪਾਰਟੀਆਂ ਦਾ ਜਿਹੜਾ ਕਿਲੇ ਆ, ਉਹ ਢਹਿ ਢੇਰੀ ਕੀਤੇ। ਮੈਂ ਆਪਣੇ ਸਾਰੇ ਸਾਥੀਆਂ ਨੂੰ ਸੈਲੂਟ ਕਰਦਾ ਔਰ ਧੰਨਵਾਦ ਕਰਦਾ।
ਚੱਬੇਵਾਲ ਸਾਹਿਬ, ਤੁਸੀਂ ਗੱਲ ਕੀਤੀ ਜ਼ਿਲ੍ਹਾ ਬਣਾਉਣ ਦੀ।
ਚੱਬੇ ਸਾਹਿਬ, ਇੱਕ ਜ਼ਿਲ੍ਹੇ ਦੀ ਗੱਲ ਕੀਤੀ ਹੈ, ਜ਼ਿਲ੍ਹਾ ਬਣਾਉਣ ਦੀ।
85 ਤੋਂ ਮਾਨ ਸਾਹਿਬ ਵੀ ਯਤਨ ਕਰ ਰਹੇ ਆ, ਅਕਾਲੀਆਂ ਵੇਲੇ ਵੀ ਯਤਨ ਹੁੰਦੇ ਰਹੇ ਆ। It almost became district once, almost became, snatch ਕਰ ਗਏ ਨਵੇਂ ਸ਼ਹਿਰ ਵਾਲੇ।
ਓਕੇ,
ਕੀ ਤੁਸੀਂ ਸੀਐਮ ਸਾਹਿਬ ਨਾਲ ਸੀਰੀਅਸਲੀ ਟੇਕ ਅਪ ਕਰੋਗੇ ਇਸ ਗੱਲ ਨੂੰ?
ਹਾਂਜੀ, ਜਦੋਂ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ ਕਿ ਜਦੋਂ ਸੀਐਮ ਸਾਹਿਬ ਦੇ ਨਾਲ ਜਿੱਤ ਉਪਰੰਤ ਮੀਟਿੰਗ ਹੋਈ ਤੇ ਉਹਨਾਂ ਦੇ ਨਾਲ ਸਭ ਤੋਂ ਪਹਿਲਾਂ ਮੈਂ ਇਹੀ ਗੱਲ ਕੀਤੀ ਕਿ ਅਸੀਂ ਦੋ ਜ਼ਿਲ੍ਹੇ ਬਣਾਉਣ ਦਾ ਵਾਅਦਾ ਕੀਤਾ ਹੈ, ਹੋਰ ਜਿੰਨੇ ਵੀ ਵਾਅਦੇ ਕੀਤੇ ਆ ਤੇ ਸੀਐਮ ਸਾਹਿਬ ਉਹ ਪੂਰੇ ਕਰਨੇ, ਔਰ ਉਹਨਾਂ ਨੇ ਭਰੋਸਾ ਦਵਾਇਆ ਕਿ ਆਪਾਂ ਇਹ ਵਾਅਦਾ ਪੂਰਾ ਕਰਾਂਗੇ। ਬਾਕੀ ਜਦੋਂ ਕੋਈ ਵੀ ਮੰਗ ਹੁੰਦੀ ਹੈ, ਲੜਾਈ ਲੰਬੀ ਹੁੰਦੀ ਹੈ, ਉਹ ਲੜਾਈ ਕੋਈ ਇੱਕ ਦਿਨ ਦਾ ਨਤੀਜਾ ਨਹੀਂ ਹੁੰਦੀ। ਮਾਨ ਸਾਹਿਬ ਨੇ ਲੜਾਈ ਸ਼ੁਰੂ ਕੀਤੀ, ਆਪਾਂ ਲਗਾਤਾਰ ਲੜ ਰਹੇ ਹਾਂ ਔਰ ਮੈਨੂੰ ਲੱਗਦਾ ਕਿ ਉਸ ਲੜਾਈ ਨੂੰ ਜਿਹੜਾ ਬੂਰ ਹੈ ਉਹ ਅਸੀਂ ਜ਼ਰੂਰ ਬਹੁਤ ਜਲਦੀ ਪਾਵਾਂਗੇ ਔਰ ਫਗਵਾੜੇ ਨੂੰ ਜ਼ਿਲ੍ਹਾ ਬਣਾ ਕੇ ਰਵਾਂਗੇ।
ਅਜੇ ਬਿਜ਼ੀ ਆ ਕਿ ਪ੍ਰਾਥਮਿਕਤਾ ਵੀ ਆਪਣੀਆਂ ਪ੍ਰਾਇੋਰਟੀਜ਼ ਵੀ ਸੈੱਟ ਕੀਤੀਆਂ ਆਪਣੇ ਹਲਕੇ ਲਈ?
ਔਰ ਇਹ ਪ੍ਰਾਇੋਰਟੀਜ਼ ਤਾਂ ਆਲਰੇਡੀ ਸੈੱਟ ਨੇ। ਜੇ ਜਦੋਂ ਆਪਾਂ ਜਿਹੜੇ ਆਬਜੈਕਟਿਵ ਸੈੱਟ ਕੀਤੇ ਨੇ ਜਾਂ ਸਾਡੀਆਂ ਪ੍ਰਾਇੋਰਟੀ ਸੈੱਟ ਕੀਤੀਆਂ ਨੇ ਜਾਂ ਸਾਡਾ ਏਜੰਡਾ ਸੈੱਟ ਕੀਤਾ ਹੈ, ਉਹ ਅਸੀਂ ਆਲਰੇਡੀ ਸੈੱਟ ਹੈ। ਹੁਣ ਤਾਂ ਉਸ ਨੂੰ ਪੂਰਾ ਕਰਨ ਦਾ ਜਿਹੜਾ ਸਹੁੰ ਚੁੱਕ ਸਮਾਗਮ ਤੋਂ ਬਾਅਦ ਪੂਰਾ ਕਰਨ ਦਾ ਉਪਰਾਲਾ, ਜਿਹੜਾ ਪੂਰਾ ਕਰਨ ਦਾ ਜੋ ਯਤਨ ਹੈ, ਉਹ ਪਾਰਲੀਮੈਂਟ ਵਿੱਚ ਵੀ ਕੀਤੇ ਜਾਣਗੇ ਔਰ ਪੰਜਾਬ ਸਰਕਾਰ ਦੇ ਵਿੱਚ ਆਲਰੇਡੀ ਅਸੀਂ ਯਤਨ ਜਿਹੜੇ ਹੈ ਉਹਨਾਂ ਆਪਣੇ ਜਿੰਨੇ ਮਿਸ਼ਨਸ ਨੇ, ਜਿੰਨੇ ਆਬਜੈਕਟਿਵਸ ਨੇ, ਉਹਨਾਂ ਨੂੰ ਪੂਰਾ ਕਰਨ ਦੇ ਲਈ ਸ਼ੁਰੂ ਕਰ ਦਿੱਤੇ।
ਟੌਪ ਦੀਆਂ ਗੱਲਾਂ ਚੋਂ ਦੋ ਤਿੰਨ ਗੱਲਾਂ ਦੱਸ ਸਕਦੇ ਹੋ ਜਿਹੜੇ?
ਤੇ ਟੌਪ ਦੀਆਂ ਗੱਲਾਂ ਵਿੱਚੋਂ ਤੁਸੀਂ ਇਹ ਜੇ ਫਗਵਾੜੇ ਦੀ ਅੱਜ, ਕਿਉਂਕਿ ਫਗਵਾੜੇ ਖੜਾ ਹੈ, ਜ਼ਿਲ੍ਹੇ ਦੀ ਗੱਲ ਤਾਂ ਤੁਹਾਨੂੰ ਮੈਂ ਆਲਰੇਡੀ ਦੱਸ ਚੁੱਕਾ। ਔਰ ਦੂਸਰਾ ਮੈਂ ਇਹ ਦੱਸਣਾ ਚਾਹੁੰਦਾ ਕਿ ਹੁਸ਼ਿਆਰਪੁਰ ਦੇ ਵਿੱਚ ਜਿਹੜਾ ਜ਼ਿਲ੍ਹਾ ਵੀ ਆ, ਉੱਥੇ ਵੱਡਾ ਹਸਪੀਟਲ ਜਿਹੜਾ ਹੈ ਉਹ ਉਸ ਦੀ ਬਹੁਤ ਵੱਡੀ ਘਾਟ ਹੈ ਔਰ ਉੱਥੇ ਮੈਡੀਕਲ ਕਾਲਜ ਦੇ ਵੱਡਾ hospital, cancer hospital, PGI level ਦੀਆਂ ਫੈਸਿਲਿਟੀ ਜਿਹੜੀਆਂ ਉਹ ਐਸਟੈਬਲਿਸ਼ ਕੀਤੀਆਂ ਜਾਣਗੀਆਂ ਤਾਂ ਕਿ ਲੋਕਾਂ ਨੂੰ ਬਾਹਰ ਦੂਰ ਦੁਰਾਡੇ ਨਾ ਜਾਣਾ ਪਵੇ। ਔਰ ਸਿਵਲ ਹਸਪੀਟਲ ਫਗਵਾੜਾ ਦਾ ਜਿਹੜਾ ਉਸ ਨੂੰ ਵੀ ਅਪਗ੍ਰੇਡ ਕਰਕੇ ਜਿਹੜਾ ਹੈ ਉੱਥੇ ਵੀ ਸੁਪਰ ਸਪੈਸ਼ਲਿਟੀ ਲਿਆਂਦੀਆਂ ਜਾਣਗੀਆਂ, ਕਿਉਂਕਿ ਫਗਵਾੜਾ ਟਰਾਮਾ ਸੈਂਟਰ ਬਹੁਤ, ਟਰਾਮਾ ਬਹੁਤ ਜ਼ਿਆਦਾ ਹੈ। ਸੋ ਇਸ ਕਰਕੇ ਹਰ ਲੈਵਲ ਤੇ ਜੇ। ਔਰ ਦੂਸਰੀ ਗੱਲ ਜੋ ਹੈ ਇੰਡਸਟਰੀ, ਜਿਹੜਾ ਇੰਡਸਟਰੀ ਸਾਡਾ ਮੇਨ ਫੋਕਸ ਰਹੇਗਾ। ਵਾਹਿਗੁਰੂ ਕਿਰਪਾ ਰੱਖੇ, ਹਿਮਾਚਲ ਦੀ ਤਰਜ਼ ਤੇ, ਪਹਾੜੀ ਇਲਾਕਿਆਂ ਦੀ ਤਰਜ਼ ਤੇ ਅਸੀਂ ਜਿਹੜਾ ਕੰਢੀ ਏਰੀਆ ਹੈ, ਉਸ ਨੂੰ ਅਸੀਂ ਜਿਹੜਾ ਹਿੱਲੀ ਏਰੀਆ ਇੰਡਸਟਰੀਅਲ ਪੈਕੇਜ ਜਿਹੜਾ ਉਹਦੇ ਲਈ ਲੈ ਕੇ ਆਉਣ ਦੀ ਸਾਡੀ ਕੋਸ਼ਿਸ਼ ਹੈ, ਤਾਂ ਕਿ ਇੰਡਸਟਰੀ ਜ਼ਿਆਦਾ ਤੋਂ ਜ਼ਿਆਦਾ ਜਿਹੜੀ ਹੈ ਇੱਥੇ ਆ ਸਕੇ, ਪੰਜਾਬ 'ਚ ਆ ਸਕੇ, ਸਾਡੇ ਬੱਚਿਆਂ ਨੂੰ ਰੋਜ਼ਗਾਰ ਮਿਲ ਸਕੇ ਔਰ ਹੋਰ ਵੀ ਇਸ ਤਰ੍ਹਾਂ ਦੇ ਬਹੁਤ ਸਾਰੇ।
ਸਰ, ਕੰਢੀ ਏਰੀਆ ਬੜਾ ਟਿਕਲਿਸ਼ ਇਸ਼ੂ ਆ, ਤੁਹਾਡੇ ਪ੍ਰੈਡੀਸੈਸਰ ਨੂੰ ਖਾ ਗਿਆ ਉਹ।
ਨਹੀਂ, ਦੇਖੋ, ਕੋਈ ਪ੍ਰੈਡੀਸੈਸਰ ਨੂੰ ਖਾ ਗਿਆ ਜਾਂ ਨਹੀਂ ਖਾ ਗਿਆ, ਗੱਲ ਇਹ ਨਹੀਂ ਹੈ। ਗੱਲ ਇਹ ਵੀ ਲੋਕਾਂ ਨੇ, ਗੱਲ ਸਾਡੀ ਸਰਵਾਈਵਲ ਦੀ ਨਹੀਂ ਹੈ, ਗੱਲ ਲੋਕਾਂ ਦੀ ਸਰਵਾਈਵਲ ਦੀ ਹੈ। ਅਸੀਂ ਲੋਕਾਂ ਦੀ ਸਰਵਾਈਵਲ ਲਈ, ਲੋਕਾਂ ਦੇ ਹੱਕਾਂ ਦੇ ਲਈ ਅਸੀਂ ਲੜਨਾ ਹੈ ਔਰ ਲੜਨਾ ਚਾਹੀਦਾ ਵੀ ਹੈ ਔਰ ਹਰ ਸੰਭਵ ਉਪਰਾਲਾ ਜਿਹੜਾ ਜੋ ਵੀ ਕਿ ਅਸੀਂ ਕਰਾਂਗੇ।
ਸਿਰਫ ਆਖਰੀ ਸਵਾਲ, ਮੇਰੇ ਸਾਥੀ ਬਾਅਦ ਚ ਕਰਨਗੇ, ਸਿਰਫ ਆਖਰੀ ਸਵਾਲ, ਕੀ ਫਗਵਾੜੇ ਨੂੰ ਇਹਦਾ ਡਿਊ ਦਿੰਦੇ ਰਹੋਗੇ ਕਿ ਕਿਤੇ ਫਗਵਾੜਾ ਰਿਗਰੈਟ ਤਾਂ ਨਹੀਂ ਕਰੂਗਾ?
ਫਗਵਾੜਾ ਨੂੰ
ਇਹਦਾ ਡਿਊ ਦਿੰਦੇ ਰਹੋਗੇ, ਫਗਵਾੜਾ ਰਿਗਰੈਟ ਤਾਂ ਨਹੀਂ ਕਰੂਗਾ ਕਿਤੇ?
ਆਹ ਦੇਖੋ, ਨਹੀਂ ਨਹੀਂ, ਫਗਵਾੜਾ ਵੈਸੇ ਵੀ ਮੈਂ ਚੱਬੇਵਾਲ ਤੋਂ ਲੜਦਾ ਰਿਹਾ ਔਰ ਫਗਵਾੜਾ ਬਿਲਕੁਲ ਐਡਜੋਇਨਿੰਗ ਏਰੀਆ ਹੈ। ਇਹਦੇ ਜੋ ਵੀ ਡਿਊਜ਼ ਬਣਦੇ ਆ, ਡਿਊਜ਼ ਤੋਂ ਵੀ ਜ਼ਿਆਦਾ ਦੇਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਫਗਵਾੜੇ ਨੇ ਸਾਨੂੰ ਮਾਨ ਸਨਮਾਨ ਦਿੱਤਾ।
ਇੱਕ ਹੋਰ ਗੱਲ ਜੀ, ਜਿੱਦਾਂ ਤੁਸੀਂ ਕਿਹਾ ਵੀ ਪੁਰਾਣੇ ਐਮਪੀਆਂ ਦੀ ਤਰ੍ਹਾਂ ਜਿਹੜੀ ਉਹ ਧਾਰਨਾ ਬਦਲਣੀ ਆ, ਹਰ ਹਲਕੇ ਨੂੰ ਕਿੱਦਾਂ ਮੈਨੇਜ ਕਰੋਗੇ, ਕਿੱਦਾਂ ਟਾਈਮ ਦਿਓਗੇ ਜੀ?
ਨਹੀਂ, ਬਿਲਕੁਲ, ਹਰ ਹਲਕੇ ਨੂੰ ਮੇਰਾ ਇਹ ਸਭ ਤੋਂ ਪਹਿਲਾਂ ਤਾਂ ਮੈਂ ਸੋਚਿਆ ਕਿ ਹਰ ਹਲਕੇ ਨੂੰ ਮਹੀਨੇ 'ਚ ਇੱਕ ਵਾਰ ਜ਼ਰੂਰ ਉੱਥੇ ਸਿਟ-ਇਨ ਕਰਾਂਗੇ, ਆਪਣਾ ਜਿਹੜਾ ਆਫਿਸ ਬਣਾਵਾਂਗੇ ਤਾਂ ਕਿ ਉੱਥੇ ਆਪਣੇ ਐਮਐਲਏ ਦੇ ਨਾਲ, ਆਪਣੇ ਹਲਕਾ ਇੰਚਾਰਜ ਦੇ ਨਾਲ ਬੈਠ ਕੇ ਉਹਨਾਂ ਦੀਆਂ ਸਮੱਸਿਆਵਾਂ, ਸੰਗਠਨ ਦੀਆਂ ਸਮੱਸਿਆਵਾਂ ਸੁਣੀਏ ਔਰ ਇਸ ਤੋਂ ਇਲਾਵਾ ਜੋ ਵੀ ਉੱਥੇ ਫੰਕਸ਼ਨਸ ਨੇ ਜਾਂ ਪਾਰਟੀ ਐਕਟੀਵਿਟੀਜ਼ ਨੇ, ਉਹ ਲਗਾਤਾਰ ਕਰਦੇ ਰਵਾਂਗੇ, ਹਾਈਪਰ ਐਕਟਿਵ ਰਵਾਂਗੇ ਤਾਂ ਕਿ ਜਿਹੜੇ ਪੁਰਾਣੇ ਜਿਹੜੇ ਮਿਹਣੇ, ਜਿਹੜਾ ਪੁਰਾਣਾ ਲੱਗਿਆ ਧੱਬਾ ਧੋਤਾ ਜਾ ਸਕੇ।
Thank you.